ਵਡਹੰਸ ਮਹੱਲਾ ਤੀਜਾ। ਸੁਣਿਓ ਕੰਤ ਮਹੇਲੀ ਹੋ,
ਸੁਣਨਾ ਕਰੋ ਹੇ ਪਤੀ ਅਕਾਲ ਪੁਰਖ ਦੀਓ ਮਹੇਲੀਓ ਇਸਤਰੀਓ, ਹੇ ਰਾਣੀ ਦੀ ਨਿਆਈ ਮਹਾਤਮਾ ਰੂਪੀ ਸਖੀਓ ਸੁਣੋ।
ਫਿਰ ਸੇਵੋ ਸ਼ਬਦ ਵਿਚਾਰ, ਫਿਰ ਸੇਵੋ ਸ਼ਬਦ ਵਿਚਾਰ।
ਸੇਵਿਓ ਪਤੀ ਅਕਾਲ ਪੁਰਖ ਸੇਵਿਓ, ਸੇਵਨ ਕਰਿਓ ਸ਼ਬਦ ਗੁਰਾਂ ਦੀ ਵਿਚਾਰ ਦੁਆਰਾ, ਗੁਰਾਂ ਦੇ ਉਪਦੇਸ਼ ਦੁਆਰਾ।
ਅਵਗਣਵੰਤੀ ਪਿਰ ਨਾ ਜਾਣਈ,
ਜਿਹੜੀ ਔਗਣਾਂ ਵਾਲੀ ਇਸਤਰੀ ਉਹ ਪਤੀ ਦੀ ਸੇਵਾ ਕਰਨੀ ਜਾਣਦੀ ਹੈ।
ਮੁਠੀ ਰੋਵੈ ਕੰਤ ਵਿਸਾਰ।
ਜਦੋਂ ਉਹ ਪਤੀ ਨੂੰ ਵਿਸਾਰ ਦਿੰਦਾ, ਪਤੀ ਉਹ ਲੁੱਟੀ ਹੋਈ ਵਿਕਾਰਾਂ ਦੀ ਉਹ ਰੋਂਦੀ ਹੈ। ਇਸੇ ਪ੍ਰਕਾਰ ਔਗਣ ਕਾਮ ਕ੍ਰੋਧ ਵਾਲੀਆਂ ਜਿਹੜੀਆਂ ਰੂਹਾਂ ਹੈ ਉਹ ਪਤੀ ਅਕਾਲ ਪੁਰਖ ਨੂੰ ਨਹੀਂ ਜਾਣਦੀਆਂ। ਜਦੋਂ ਕੰਤ ਪਰਮੇਸ਼ਰ ਵਿਸਾਰ ਕੇ ਹੋਰਨਾਂ ਜੂਨਾਂ 'ਚ ਪਾ ਦਿੰਦਾ ਹੈ, ਉਦੋਂ ਵਿਕਾਰਾਂ ਦੀਆਂ ਲੁੱਟੀਆਂ ਹੋਈਆਂ ਰੋਂਦੀਆਂ ਅੱਖਾਂ ਭਰ ਭਰ ਕੇ।
ਰੋਵੈ ਕੰਤ ਸਮਾਲ ਸਦਾ ਗੁਣਸਾਰ,
ਚਾਹੀਦਾ ਸਾਨੂੰ ਕੰਤ ਪਰਮੇਸ਼ਰ ਨੂੰ ਸੰਭਾਲਣ ਵਿੱਚ ਰੋਈਏ, ਵੈਰਾਗ ਕਰੀਏ, ਯਤਨ ਕਰੀਏ, ਸਦਾ ਮਹਾਰਾਜ ਦੇ ਗੁਣਾਂ ਨੂੰ ਸੰਭਾਲਣਾ ਕਰੀਏ, ਯਾਦ ਕਰੀਏ।
ਸਦਾ ਗੁਣਸਾਰ। ਨਾ ਪਿਰ ਮਰੈ ਨਾ ਜਾਏ,
ਮੇਰਾ ਵਾਹਿਗੁਰੂ ਕਦੇ ਮਰਦਾ ਨਹੀਂ ਤੇ ਉਹਨਾਂ ਦਾ ਕਦੇ ਸੁਹਾਗ ਜਾਂਦਾ ਨਹੀਂ, ਹਰ ਵਕਤ ਉਸ ਆਨੰਦ ਹੀ ਰਹਿੰਦੇ ਹਨ। ਉਹ ਪਛਾਣਿਆ ਹੈ।
ਗੁਰਮੁਖ ਜਾਤਾ ਸਭ ਸਾਚੈ ਪ੍ਰੇਮ ਸਮਾਏ।
ਸੱਚੇ ਪਰਮੇਸ਼ਰ ਦੇ ਪ੍ਰੇਮ ਵਿੱਚ ਵਾਹਿਗੁਰੂ ਚ ਮਿਲ ਜਾਂਦੇ, ਭੇਦ ਹੋ ਜਾਂਦੇ ਆ।
ਜਿਨ ਆਪਣਾ ਪਿਰ ਨਹੀਂ ਜਾਤਾ ਕਰਮ ਵਿਧਾਤਾ,
ਜਿਨ੍ਹਾਂ ਨੇ ਆਪਣਾ ਪਤੀ ਅਕਾਲ ਪੁਰਖ ਕਰਮਾਂ ਅਨੁਸਾਰ ਫਲ ਪ੍ਰਦਾਤਾ ਪਰਮੇਸ਼ਰ ਨੂੰ ਨਹੀਂ ਜਾਣਿਆ ਹੈ,
ਕੂੜ ਮੁਠੀ ਕੂੜਿਆਰੇ।
ਉਹਨਾਂ ਪੁਰਖਾਂ ਦੀ ਬਿਰਤੀ ਤਾਂ ਝੂਠ ਆਦਿਕ ਪਦਾਰਥਾਂ ਨੂੰ ਲੁੱਟ ਲਈ ਹੈ ਤੇ ਕੂੜੇ ਵਾਲੇ ਝੂਠ ਦੀ ਪ੍ਰਾਪਤੀ ਵਾਲੇ ਨਰਕ ਆਦਿਕਾਂ ਦੀ ਪ੍ਰਾਪਤੀ ਹੁੰਦੀ ਉਹਨਾਂ ਨੂੰ।
ਸੁਣਿਓ ਕੰਤ ਮਹੇਲੀ ਹੋ,
ਹਾਂਜੀ, ਕੁਫਰ ਗੋਏ ਕੁਫਰਾਣੇ ਪਿਆ ਦਸਤੀ, ਝੂਠ ਦਾ ਆਣਾ ਘਰ ਹੈ ਨਰਕ, ਨਰਕ 'ਚ ਪਏ ਸੜਦੇ ਹਨ।
ਸੁਣਿਓ ਕੰਤ ਮਹੇਲੀ ਹੋ।
ਫੇਰ ਸੁਣੋ ਪਰਮੇਸ਼ਰ ਪਤੀ ਦੀ ਮਹੇਲੀਓ ਇਸਤਰੀਓ ਮਹਾਤਮਾ,
ਫਿਰ ਸੇਵਿਓ ਸ਼ਬਦ ਵਿਚਾਰੇ,
ਗੁਰੂ ਸਾਹਿਬ ਦੇ ਸ਼ਬਦ ਦੁਆਰਾ ਵਿਚਾਰ ਕੇ ਪਤੀ ਅਕਾਲ ਪੁਰਖ ਦਾ ਸੇਵਨ ਭਗਤੀ ਕਰਿਓ।
ਸਭ ਜਗ ਆਪ ਉਪਾਇਓ।
ਸਾਰਾ ਸੰਸਾਰ ਵਾਹਿਗੁਰੂ ਨੇ ਆਪ ਹੀ ਪੈਦਾ ਕੀਤਾ ਹੈ।
ਆਵਣ ਜਾਣ ਸੰਸਾਰਾ,
ਇਹ ਸਾਰਾ ਸੰਸਾਰ ਉਹਦੇ ਹੁਕਮ ਵਿੱਚ ਹੀ ਆਉਣ ਜਾਣ ਵਾਲਾ ਬਣਾ ਦਿੱਤਾ ਹੈ। ਜੋ ਜਨਮੇ ਸੋ ਜਾਨੋ ਮੂਆ।
ਮਾਇਆ ਮੋਹ ਖੁਆਇਨ।
ਮਹਾਰਾਜ ਜੀ ਆਉਂਦੇ ਜਾਂਦੇ ਕਿਉਂ ਹੈ? ਕਹਿੰਦੇ ਮਾਇਆ ਦੇ ਮੋਹ ਨੇ ਇਹਨਾਂ ਨੂੰ ਖੁਆਏ ਨੂੰ ਭੁਲਾ ਦਿੱਤਾ ਵਾਹਿਗੁਰੂ ਵੱਲੋਂ।
ਮਰ ਜੰਮੈ ਵਾਰੋ ਵਾਰਾ,
ਇਸ ਕਰਕੇ ਭਾਈ ਮੌਤ ਦੇ ਮਾਰੇ ਮਰਦੇ ਰਹਿੰਦੇ ਹੈ, ਵਾਸ਼ਨਾ ਦੇ ਬੱਧੇ ਜੰਮਦੇ ਰਹਿੰਦੇ ਹੈ, ਵਾਰ-ਵਾਰ ਜੂਨਾਂ ਚ ਆਉਂਦੇ ਹੈ, ਮੁੜ ਮੁੜ ਕੇ ਗੇੜਾ ਖਾਂਦੇ ਹੈ।
ਮਰ ਜੰਮੈ ਵਾਰੋ ਵਾਰਾ ਵਧੇ ਵਿਕਾਰਾ।
ਬਾਹਲੇ ਵਿਕਾਰ ਕਾਮ ਆਦਿਕ ਵਧੇ ਹੋਏ ਹੈ, ਇਸ ਕਰਕੇ ਮਰਦੇ ਜੰਮਦੇ ਰਹਿੰਦੇ ਵਾਰੀ ਵਾਰੀ।
ਮਰ ਜੰਮੈ ਵਾਰੂ ਵਾਰਾ ਵਧਹਿ ਵਿਕਾਰਾ।
ਬਾਹਲੇ ਵਿਕਾਰ ਵਧੇ ਹੈ ਕਾਮ ਆਦਿ ਕੇ, ਇਸ ਕਰਕੇ ਮੌਤ ਦੇ ਮਾਰੇ ਮਰਦੇ ਤੇ ਜੰਮਦੇ ਰਹਿੰਦੇ ਪੁਨ੍ਹਾ ਪੁਨ੍ਹਾ।
ਗਿਆਨ ਵਿਹੂਣੀ ਮੂਠੀ,
ਗਿਆਨ ਪਰਮੇਸ਼ਰ ਤੋਂ ਬਿਨਾਂ ਸਾਰੀ ਸਥਿਤੀ ਲੁੱਟ ਲਈ ਵਿਕਾਰਾਂ ਨੇ।
ਬਿਨ ਸਬਦੈ ਪਿਰ ਨਾ ਪਾਇਓ ਜਨਮ ਗਵਾਇਓ।
ਬਿਨਾਂ ਗੁਰੂ ਦੇ ਸ਼ਬਦ ਦੀ ਕਮਾਈ ਤੋਂ ਪਤੀ ਅਕਾਲ ਪੁਰਖ ਨਹੀਂ ਕਿਸੇ ਨੂੰ ਪਾਇਆ, ਸਾਰਾ ਜਨਮ ਐਵੇਂ ਵਿਅਰਥ ਗਵਾ ਲਿਆ ਹੈ।
ਰੋਵੈ ਅਵਗੁਣਿਆਰੀ ਝੂਠੀ,
ਜਿਹੜੀ ਔਗਣਾਂ ਨੂੰ ਕਰਨ ਵਾਲੀ ਝੂਠੇ ਪਤੀਆਂ ਨੂੰ ਦੇਵੀ ਦੇਵਤਿਆਂ ਦੀ ਉਪਾਸਨਾ 'ਚ ਫਸੀ ਹੋਈ, ਕੋ ਹੰਨੇ ਦੀ ਕੋ ਬੰਨੇ ਦੀ, ਉਹ ਰੋਂਦੀ ਹੈ ਸ੍ਰਿਸ਼ਟੀ।
ਪਿਰ ਜਗ ਜੀਵਨ ਕਿਸ ਨੂੰ ਰੋਈਐ।
ਦੇਖ ਲਓ, ਪਤੀ ਤਾਂ ਸਾਰੇ ਜਗ ਦੇ ਜੀਵਨ ਰੂਪ ਚੇਤਨ ਹੈ, ਉਹਨੂੰ ਛੱਡ ਕੇ ਕਿਹਨੂੰ ਰੋਂਦੇ ਫਿਰਦੇ ਹੋ?
ਰੋਵੈ ਕੰਤ ਵਿਸਾਰੇ,
ਜਿਹੜੀਆਂ ਵਾਹਿਗੁਰੂ ਨੂੰ ਭੁਲਾ ਦਿੰਦੀਆਂ ਨੇ ਉਹ ਰੋਂਦੀਆਂ ਨੇ ਰੂਹਾਂ।
ਸਭ ਜਗ ਆਪ ਉਪਾਇਓ।
ਉਸ ਪਰਮੇਸ਼ਰ ਕੰਤ ਨੂੰ ਸਾਰਾ ਜਗਤ ਆਪ ਪੈਦਾ ਕੀਤਾ ਹੈ।
ਆਵਣ ਜਾਣ ਸੰਸਾਰੇ,
ਇਹ ਸਾਰਾ ਸੰਸਾਰ ਆਉਣ ਜਾਣ ਵਾਲਾ ਤਾਂ ਬਣਾਇਆ, ਮਾਇਆ ਦੇ ਮੋਹ 'ਚ ਫਸੇ ਹੋਏ ਜਾਣ ਕੇ।
ਸੋ ਪਿਰ ਸੱਚ,
ਜਿਹੜੇ ਉਸ 'ਚ ਲਿਵ 'ਚ ਲਾ ਲੈਂਦੇ ਉਹ ਜੰਮਣ ਮਰਨੋਂ ਬਾਹਰ ਪਰਉਪਕਾਰੀ ਹੋ ਜਾਂਦੇ ਐ।
ਸੋ ਪਿਰ ਸੱਚਾ ਸਦ ਹੀ ਸਾਚਾ।
ਉਹ ਪਰਮੇਸ਼ਰ ਪਿੱਛੇ ਵੀ ਸੱਚਾ ਸੀ, ਹੁਣ ਵੀ ਸੱਚਾ ਹੈ, ਸਦਾ ਅੱਗੇ ਨੂੰ ਸੱਚਾ ਰਹੇਗਾ।
ਸੋ ਪਿਰ ਸੱਚਾ ਸਦ ਹੀ ਸਾਚਾ ਹੈ।
ਉਹ ਫਿਰ ਸੱਚਾ ਸੀ ਸਤਯੁਗ 'ਚ ਵੀ, ਤ੍ਰੇਤੇ 'ਚ ਵੀ, ਕਲਯੁਗ 'ਚ ਵੀ, ਦੁਆਪਰ 'ਚ ਵੀ ਸਦਾ ਸੱਚਾ।
ਨਾ ਉਹ ਮਰੈ ਨਾ ਜਾਏ,
ਨਾ ਹੁਣ ਵੀ ਸਦਾ ਵਾਸਤੇ ਸੱਚਾ ਹੈ।
ਨਾ ਉਹ ਮਰੈ ਨਾ ਜਾਏ।
ਨਾ ਉਹ ਪਰਮੇਸ਼ਰ ਕਦੇ ਮਰਦਾ, ਨਾ ਉਹਨਾਂ ਦਾ ਕਦੇ ਸੁਹਾਗ ਜਾਂਦਾ ਹੈ।
ਭੂਲੀ ਫਿਰੈ ਧਨ ਇਆਣੀਆ,
ਜਿਹੜੀਆਂ ਧਨ ਜੀਵ ਰੂਪੀ ਇਸਤਰੀਆਂ ਅਗਿਆਨ ਕਰਕੇ ਧੁੰਦ 'ਚ ਪਈਆਂ ਜੂਨਾਂ 'ਚ ਤੁਰੀਆਂ ਫਿਰਦੀਆਂ,
ਰੰਡ ਬੈਠੀ ਦੂਜੈ ਭਾਏ।
ਉਹ ਦੂਜੇ ਦੇਵੀ ਦੇਵਤਿਆਂ ਦੀ ਉਪਾਸਨਾ ਕਰਕੇ ਰੰਡੀਆਂ ਹੋਈਆਂ ਬੈਠੀਆਂ ਹਨ। ਵਿਧਵਾ ਹੋ ਕੇ ਬੈਠਣਾ ਹੈ, ਨਾਸਤਿਕ ਹੋ ਕੇ ਬੈਠੇ ਪਰਮੇਸ਼ਰ ਵੱਲੋਂ।
ਰੰਡ ਬੈਠੀ ਦੂਜੈ ਭਾਏ, ਮਾਇਆ ਮੋਹ ਦੁਖ ਪਾਏ।
ਇਸ ਪ੍ਰਕਾਰ ਰੰਡ ਨਾਸਤਿਕ ਹੋ ਕੇ ਬੈਠੇ ਦ્વੈਤ ਭਾਅ 'ਚ ਮਾਇਆ ਦੇ ਮੋਹ ਨੂੰ ਵਾਹਿਗੁਰੂ ਵੱਲੋਂ ਖੁਆਏ ਭੁਲਾ ਦਿੱਤੇ ਐ।
ਮਾਇਆ ਮੋਹ ਦੁਖ ਪਾਏ,
ਮਾਇਆ ਦੇ ਮੋਹ 'ਚ ਦੁੱਖ ਪਾਉਂਦੇ ਹਨ।
ਆਵ ਘਟੈ ਤਨ ਛੀਜੈ।
ਉਮਰ ਜਿਹੜੀ ਘਟਦੀ ਜਾਂਦੀ ਹੈ ਤੇ ਸਰੀਰ ਨਾਸ ਹੁੰਦਾ ਜਾਂਦਾ ਹੈ, ਸਰੀਰ ਦਾ ਬਲ ਵੀ ਨਾਸ ਹੁੰਦਾ ਜਾਂਦਾ ਹੈ।
ਜੋ ਕਿਛ ਆਇਆ ਸਭ ਕਿਛ ਜਾਸੀ,
ਜੋ ਕੋਈ ਸੰਸਾਰ ਵਿੱਚ ਪੈਦਾ ਹੋ ਕੇ ਆਇਆ, ਸਭ ਕੁਝ ਸਾਰੇ ਪਦਾਰਥ ਚਲੇ ਜਾਣਗੇ।
ਦੁਖ ਲਾਗਾ ਭਾਇ ਦੂਜੈ।
ਜਿਹੜੇ ਦ્વੈਤ ਭਾਜ ਲੱਗੇ ਉਹਨਾਂ ਨੂੰ ਜੰਮਣ ਮਰਨ ਦਾ ਦੁੱਖ ਲੱਗਾ ਹੋਇਆ ਹੈ।
ਜਮ ਕਾਲ ਨਾ ਸੂਝੈ, ਮਾਇਆ ਜਗ ਲੂਝੈ।
ਇਹ ਜਮ ਜਿਹੜਾ ਕਾਲ ਕਰਨ ਵਾਲਾ ਦਿਸਦਾ ਨਹੀਂ, ਸਿਰ ਦੇ ਉੱਤੇ ਖੜਾ, ਮਾਇਆ ਨੂੰ ਜਗਤ ਸਾਰਾ ਲੂਝਾ ਚਾਹੁੰਦਾ ਰਹਿੰਦਾ, ਲੜਦਾ ਰਹਿੰਦਾ, ਝਗੜਦਾ ਰਹਿੰਦਾ।
ਲਬ ਲੋਭ ਚਿਤ ਲਾਏ,
ਲੱਭ ਖਾਣ ਦੇ ਵਿੱਚ, ਲੋਭ ਜੋੜਨ ਵਿੱਚ ਚਿੱਤ ਲਾਇਆ ਹੋਇਆ ਹੈ।
ਸੋ ਪਿਰ ਸਾਚਾ ਸਦ ਹੀ ਸਾਚਾ ਹੈ।
ਉਹ ਫਿਰ ਪਰਮੇਸ਼ਰ ਪਿੱਛੇ ਵੀ ਸੱਚਾ ਸੀ, ਹੁਣ ਵੀ ਅੱਗੇ ਭਵਿੱਖਤ ਕਾਲ ਨੂੰ ਵੀ ਸਦਾ ਸੱਚਾ ਹੈ।
ਸੋ ਪਿਰ ਸਾਚਾ ਸਦ ਹੀ ਸਾਚਾ,
ਉਹ ਪਿਰ ਪਤੀ ਪਿੱਛੇ ਸਤਯੁਗ ਆਦਿਕਾਂ 'ਚ ਵੀ ਸੱਚਾ ਸੀ, ਅੱਗੇ ਭਵਿੱਖਤ ਕਾਲ ਨੂੰ ਵੀ ਸੱਚਾ ਰਹੇਗਾ।
ਨਾ ਉਹ ਮਰੈ ਨਾ ਜਾਏ।
ਨਾ ਉਹ ਪਰਮੇਸ਼ਰ ਕਦੇ ਮਰਦਾ, ਨਾ ਉਹਨਾਂ ਦਾ ਗੁਰਮੁਖਾਂ ਦਾ ਸੁਹਾਗ ਆਨੰਦ ਜਾਂਦਾ ਹੈ।
ਇਕ ਰੂਪ ਹੈ ਪਿਰਹਿ ਵਿਛੁੰਨੀਆਂ,
ਇੱਕ ਪਤੀ ਅਕਾਲ ਪੁਰਖ ਨਾਲ ਵਿਛੜੀਆਂ ਹੋਈਆਂ ਜਿਹੜੀਆਂ ਰੂਹਾਂ ਹੈ, ਉਹ ਰੋਂਦੀਆਂ ਬਰਲਾਪ ਕਰਦੀਆਂ ਹਨ।
ਅੰਧੀ ਨਾ ਜਾਣੈ ਪਿਰ ਨਾਲੇ।
ਉਹ ਅੰਧੀ ਅਗਿਆਨਣਾ ਨਹੀਂ ਜਾਣਦੀਆਂ ਕਿ ਪਤੀ ਅਕਾਲ ਪੁਰਖ ਦਾ ਸਾਡੇ ਨਾਲ ਹੈ, ਚੇਤਨ ਸਰੂਪ ਹੈ।
ਗੁਰ ਪ੍ਰਸਾਦੀ ਸਾਚਾ ਪਿਰ ਮਿਲੈ,
ਸਤਿਗੁਰਾਂ ਦੀ ਕਿਰਪਾ ਵਾਲਿਆਂ ਤੇ ਸੱਚਾ ਪਿਰ ਪਤੀ ਪਰਮੇਸ਼ਰ ਉਹਨਾਂ ਨੂੰ ਮਿਲਦਾ ਹੈ।
ਅੰਤਰ ਸਦਾ ਸਮਾਲੇ।
ਗੁਰਾਂ ਦੀ ਕਿਰਪਾ ਕਰਕੇ ਜਿਹੜੀਆਂ ਅੰਦਰ ਹਰ ਵਕਤ ਹਿਰਦੇ ਦੇ ਸਦਾ ਵਾਹਿਗੁਰੂ ਨੂੰ ਚੇਤੇ ਕਰਦੀਆਂ, ਉਹਨਾਂ ਨੂੰ ਸਦਾ ਸੱਚਾ ਪਿਆਰਾ ਮਿਲ ਜਾਂਦਾ ਪਤੀ।
ਪਿਰ ਅੰਤਰ ਸਮਾਲੇ ਸਦਾ ਹੈ ਨਾਲੇ।
ਜਿਹੜੀਆਂ ਅੰਦਰੋਂ ਵਾਹਿਗੁਰੂ ਨੂੰ ਸੰਭਾਲਦੀਆਂ, ਸਦਾ ਮਹਾਰਾਜ ਸਾਹਿਬ ਨਾਲ ਹੈ ਉਹਨਾਂ ਦੇ।
ਮਨ ਮੁਖ ਜਾਤਾ ਦੂਰੇ,
ਜਿਹੜੀਆਂ ਮਨਮੁਖ ਇਸਤਰੀਆਂ ਉਹਨਾਂ ਨੂੰ ਦੂਰ ਜਾਣਿਆ ਜੀਵਾਂ ਨੇ।
ਇਹੋ ਤਨ ਰੁਲੈ ਰੁਲਾਇਆ ਕਾਮ ਨਾ ਆਇਆ,
ਇਹ ਸਰੀਰ ਅੰਤ ਨੂੰ ਸਾਧ ਸੰਗਤ ਜੀ ਮੌਤ ਦਾ ਮਾਰਿਆ ਹੋਇਆ, ਇਹ ਦੁਨੀਆ 'ਚ ਰੁਲੇਗਾ ਰੁਲਾਇਆ ਹੋਇਆ, ਉਹ ਕੰਮ ਨਹੀਂ ਆਇਆ।
ਕਾਮ ਨਾ ਆਇਆ। ਜਿਨ ਖਸਮ ਨਾ ਜਾਤਾ ਹਦੂਰੇ,
ਜਿਨ੍ਹਾਂ ਨੂੰ ਮਾਲਕ ਨੂੰ ਹਜ਼ੂਰ ਨਹੀਂ ਜਾਣਿਆ, ਇਹ ਤਨ ਰੁਲਾ ਰੁਲਾਇਆ, ਕਾਮ ਕ੍ਰੋਧ ਅੰਧ ਆਦਿਕਾਂ ਦਾ ਰਲਾਇਆ ਹੋਇਆ ਰੁਲੇਗਾ ਦੁਨੀਆ 'ਚ ਲਾਹਨਤਾਂ 'ਚ। ਕੰਮ ਨਹੀਂ ਆਇਆ ਪਰਮੇਸ਼ਰ ਦੇ, ਜਿਹਨਾਂ ਵਾਹਿਗੁਰੂ ਨੂੰ ਹਜ਼ੂਰ ਨੇੜੇ ਨਹੀਂ ਜਾਣਿਆ।
ਨਾਨਕ ਸਾ ਧਨ ਮਿਲੈ ਮਿਲਾਈ।
ਸਤਿਗੁਰੂ ਜੀ ਕਹਿੰਦੇ ਜੀਵ ਰੂਪੀ ਇਸਤਰੀ ਪਰਮੇਸ਼ਰ ਦੀ ਮਿਲਾਈ ਹੋਈ ਮਿਲ ਜਾਂਦੀ ਹੈ।
ਫਿਰ ਅੰਤਰ ਸਦਾ ਸਮਾਲੇ।
ਜਿਹੜੀਆਂ ਪਤੀ ਅਕਾਲ ਪੁਰਖ ਨੂੰ ਸਦਾ ਚੇਤੇ ਰੱਖਦੀਆਂ ਹਨ, ਯਾਦ ਕਰਦੀਆਂ ਹਨ।
ਇਕ ਰੂਪ ਹੈ ਪਿਰਹਿ ਵਿਛੁੰਨੀਆਂ,
ਇੱਕ ਪਰਮੇਸ਼ਰ ਤੋਂ ਅਗਿਆਨਣਾ ਵਿਛੜੀਆਂ ਹੋਈਆਂ ਰੋਂਦੀਆਂ ਨੇ ਰੂਹਾਂ।
ਅੰਧੀ ਨਾ ਜਾਣੈ ਪਿਰ ਹੈ ਨਾਲੇ।
ਉਹ ਅਗਿਆਨਣਾ ਨਹੀਂ ਜਾਣਦੀਆਂ ਕਿ ਪਤੀ ਮੇਰਾ ਚੇਤਨ ਪ੍ਰਕਾਸ਼ ਦਾ ਰੂਪ ਨਾਲ ਹੀ ਹੈ।